ਤਾਂ ਮੈਂ ਤੇ ਅੱਗੇ ਕਈ ਵਾਰੀ ਬੇਨਤੀ ਕੀਤੀ ਆ ਕਿ ਬਈ ਪਖੰਡ ਦੀ ਵੀ ਹੱਦ ਹੁੰਦੀ ਆ। ਸਾਡੇ ਲੋਕਾਂ ਨੇ ਅੱਜ ਹੱਦਾਂ ਹੀ ਪਾਰ ਕਰਤੀਆਂ ਵਾ। ਉਹ ਇੱਕ ਉਹ ਬਾਬਾ ਵਾ ਜਿਹੜਾ ਟੀਵੀ 'ਚ ਆਉਂਦਾ ਹੁੰਦਾ, ਉਹ ਨਿਰਮਲ ਬਾਬਾ। ਅੱਛਾ, ਉਹ ਕੀ ਕਹਿੰਦਾ ਵਾ? ਮੰਨ ਲਓ ਕੋਈ ਬੰਦਾ ਖੜਾ ਹੋਇਆ, ਉਹਨੂੰ ਪੁੱਛੂਗਾ ਤੁਸੀਂ ਕੀ ਕੰਮ ਕਰਦੇ ਜੇ? ਉਹ ਬੰਦਾ ਕਹਿੰਦਾ ਕਿ ਮੈਂ ਹਲਵਾਈ ਆ। ਅੱਛਾ, ਤੁਸੀਂ ਹਲਵਾਈ ਜੀ, ਇਹ ਕਭੀ ਸਮੋਸਾ ਖਾਇਆ ਆਪਨੇ? ਵੀ ਪੁੱਛੋ ਵੀ ਜਿਹੜਾ ਬੰਦਾ ਸਮੋਸੇ, ਜਿਹੜਾ ਬੰਦਾ ਹਲਵਾਈ ਆ, ਤੇ ਪੁੱਛੋ ਕਦੀ ਸਮੋਸਾ ਨਹੀਂ ਖਾਧਾ ਹੋਊਗਾ ਉਹਨੇ? ਅੱਛਾ, ਸਮੋਸਾ ਨਹੀਂ ਖਾਇਆ ਗੁਰੂ ਜੀ, ਹਫਤਾ ਹੋ ਗਿਆ ਖਾਏ ਕੋ। अच्छा, एक बार खाओ और गरीबों में बांटो, कृपा आनी शुरू हो जाएगी। आपने कभी, ਮੰਨ ਲਓ ਜੇ ਸਿੱਖ ਚਲ ਗਿਆ ਉਹਦੇ ਕੋਲ, ਆਪਨੇ ਕਭੀ ਗੁਰਦੁਆਰੇ ਜਾ ਕੇ ਮੱਥਾ ਟੇਕਾ? ਵੀ ਬੰਦਾ ਪੁੱਛੇ ਵੀ ਜਿਹੜਾ ਸਿੱਖ ਆ ਕਦੀ ਗੁਰਦੁਆਰੇ ਮੱਥਾ ਨਾ ਟੇਕਿਆ ਹੋਊਗਾ ਉਹਨੇ? ਤੇ ਉਹ ਅੱਗੋਂ ਬੋਲਿਆ, ਆਂਦਾ ਹਾਂਜੀ ਗੁਰੂ ਜੀ, ਹੋ ਗਏ ਚਾਰ ਕੁ ਦਿਨ ਹੋਏ ਆ ਵੀ ਮੱਥਾ ਟੇਕੇ ਕੋ। ਆਂਦਾ ਇੱਕ ਵਾਰ ਖੁਦ ਮੱਥਾ ਟੇਕੋ, ਬਾਕੀ ਆਪਣੇ ਪਰਿਵਾਰ ਕੋ ਵੀ ਸਾਥ ਮੇ ਲੈ ਕੇ ਜਾਓ, ਉਹਨੇ ਵੀ ਮੱਥਾ ਟਿਕਾਓ, ਕਿਰਪਾ ਆਣੀ ਸ਼ੁਰੂ ਹੋ ਜਾਏਗੀ। ਵੀ ਜੇ ਉਹਦੇ ਕਹਿਣ ਤੇ ਤੁਸੀਂ ਮੱਥਾ ਟੇਕਣਾ ਵਾ, ਤੇ ਸਾਡੇ ਪ੍ਰਚਾਰਕਾਂ ਦਾ ਜ਼ੋਰ ਲੱਗਾ ਪਿਆ ਵਾ ਵੀ ਜਾ ਕੇ ਗੁਰੂ ਸਾਹਿਬ ਨਾਲ ਜੁੜੋ, ਵੀ ਜਾ ਕੇ ਬਾਣੀ ਨਾਲ ਜੁੜੋ, ਤੇ ਅਸੀਂ ਅਸੀਂ ਕੀ ਗੱਲ ਵੱਖਰੀ ਭਾਸ਼ਾ 'ਚ ਕਹਿਣ ਡਏ ਆ? ਅਸੀਂ ਜਾਪਾਨੀ ਬੋਲਣ ਡਏ ਆ, ਅਸੀਂ ਨੇਪਾਲੀ ਬੋਲਣ ਡਏ ਆ, ਅਸੀਂ ਚਾਈਨੀਜ਼ ਬੋਲਣ ਡਏ ਆ ਵੀ ਸਾਡੇ ਸਾਡੀ ਸਮਝ ਨਹੀਂ ਆਉਂਦੀ? ਤੇ ਉਹ ਨਿਰਮਲ ਬਾਬੇ ਦੀ ਸਮਝ ਆ ਗਈ ਵੀ ਗੁਰੂ ਘਰ ਜਾ ਕੇ ਮੱਥਾ ਟੇਕੋ। ਅੱਛਾ ਲਓ ਜੀ, ਮੰਨ ਲਓ ਇੱਕ ਬੰਦਾ ਗਿਆ, ਆਪ ਕਹਾਂ ਸੇ ਆਏ ਹੋ? हम जी जम्मू से आए हैं, कश्मीर से आए हैं। अच्छा, आपने सेब खाया कभी? ਤੇ ਪੁੱਛੋ ਵੀ ਜਿਹੜਾ ਬੰਦਾ ਜੰਮੂ ਕਸ਼ਮੀਰ ਦੇ ਵਿੱਚ ਰਹਿ ਰਿਹਾ ਵਾ, ਉਹਨੇ ਕਦੀ ਸੇਬ ਨਾ ਖਾਧਾ ਹੋਊਗਾ? ਉੱਥੋਂ ਦੇ ਉੱਥੇ ਦੇ ਉੱਗਦੇ ਸੇਬ, ਵੀ ਜਿਹੜਾ ਬੰਦਾ ਉੱਥੋਂ ਆਇਆ ਉਹਨੇ ਕਦੀ ਸੇਬ ਨਾ ਖਾਧਾ ਹੋਊਗਾ? ਪੁੱਛੋ। एक बार खाओ और गरीबों में बांटो, कृपा आनी शुरू हो जाएगी। अच्छा, आप खड़े हो, आप कहाँ से आए हो? ਉਹ ਕਹਿੰਦਾ ਵੀ ਅਸੀਂ ਜੀ ਆਗਰੇ ਤੋਂ ਆਏ ਆ। ਅੱਛਾ, ਆਗਰੇ ਸੇ, ਆਪ ਪੇਠਾ ਖਾਇਆ ਆਪਨੇ ਕਭੀ? ਵੀ ਜਿਹੜਾ ਬੰਦਾ ਆਗਰੇ ਤੋਂ ਆਇਆ ਵਾ ਕਦੀ ਪੇਠਾ ਨਹੀਂ ਖਾਊਗਾ ਉਹ? ਮੈਂ ਬੇਨਤੀ ਕਰ ਦੇਵਾਂ ਜੀ, ਐਵੇਂ ਹਨੇਰਿਆਂ ਦੇ ਵਿੱਚ ਟੱਕਰਾਂ ਨਾ ਮਾਰੋ। ਜੇਕਰ ਤੁਸੀਂ ਹਿੰਦੂ ਜੇ ਤੇ ਤੁਸੀਂ ਆਪਣੇ ਤੁਹਾਡੇ ਕੋਲ ਹੈਗੇ ਆ ਸ਼੍ਰੀ ਰਾਮਚੰਦਰ ਜੀ ਹੈਗੇ, ਤੁਸੀਂ ਉਹਨਾਂ ਨੂੰ ਪੂਜੋ। ਜੇਕਰ ਤੁਸੀਂ ਹਿੰਦੂ ਜੇ, ਤੁਸੀਂ ਆਪਣੇ ਭਗਵਾਨ ਦੀ ਪੂਜਾ ਕਰੋ। ਜੇਕਰ ਤੁਸੀਂ ਸਿੱਖ ਜੇ ਤੇ ਤੁਸੀਂ ਆਪਣੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸੇਵਾ ਕਰੋ। ਤੁਸੀਂ ਗੁਰਦੁਆਰੇ ਆ ਕੇ ਸੰਗਤਾਂ ਦੇ ਜੋੜੇ ਝਾੜੋ ਤੁਸੀਂ। ਜੇਕਰ ਤੁਸੀਂ ਸਿੱਖ ਜੇ ਤੇ ਤੁਸੀਂ ਜਾ ਕੇ ਤੇ ਗੁਰਦੁਆਰੇ ਮੱਥਾ ਟੇਕੋ, ਅਕਾਲ ਪੁਰਖ ਦੀ ਪੂਜਾ ਕਰੋ। ਸਾਨੂੰ ਲੋੜ ਹੈ ਇਹਨਾਂ ਪਖੰਡੀ ਬਾਬਿਆਂ ਨੂੰ ਜਾਣ ਦੀ?
ਮੈਂ ਬੇਨਤੀ ਕਰਦਾ ਵਾਂ ਵੀ ਇਹਨਾਂ ਪਖੰਡੀ ਬਾਬਿਆਂ ਨੇ ਨਾ ਖੁਦ ਕਦੀ ਕੁਝ ਕੰਮ ਚਾਹੀਦਾ ਕਰਨਾ ਵਾ, ਨਾ ਕਦੀ ਕਿਸੇ ਨੂੰ ਚਾਹੀਦਾ ਕੰਮ ਕਰਨ ਦੇਣਾ ਵਾ। ਹੁਣ ਮੰਨ ਲਓ ਇੱਕ ਮੈਂ ਉਦਾਹਰਨ ਦੇਵਾਂ, ਇੱਕ ਬਾਬਾ ਮੰਨ ਲਓ ਸਟੂਡੀਓ 'ਚ ਬੈਠਾ ਵਾ, ਉਹਨੇ ਬਾਬੇ ਨੇ ਕਈ ਕੀ ਕਿਹਾ ਸਟੂਡੀਓ 'ਚ ਬੈਠੇ ਨੇ, ਉਹ ਬਾਬਾ ਕਹਿੰਦਾ ਵੀ ਫਲਾਨੇ ਰਾਸ਼ੀ ਕਾ ਬੰਦਾ ਆਜ ਇਸ ਰੰਗ ਕੀ ਗਾੜੀ ਲੈਣੇ ਨਾ ਜਾਏ। ਚਲੋ ਗੱਡੀ ਬੁੱਕ ਸੀਗੀ, ਸ਼ੋਰੂਮ 'ਚੋਂ ਫੋਨ ਆ ਗਿਆ ਵਾ ਕਿ ਤੁਹਾਡੀ ਗੱਡੀ ਅੱਜ ਆ ਗਈ ਆ, ਕੱਲ੍ਹ ਨੂੰ ਲੈਣ ਆ ਜਿਓ। ਚਲੋ ਘਰ ਵਾਲੀ ਵੀ ਤਿਆਰ ਹੋ ਗਈ, ਬੱਚੇ ਵੀ ਤਿਆਰ ਹੋ ਗਏ, ਨਵੇਂ ਕੱਪੜੇ ਪਾ ਲਏ ਬੱਚਿਆਂ ਨੇ ਵੀ, ਘਰ ਵਾਲੀ ਨੇ ਵੀ ਸੂਟ ਪਾ ਲਿਆ ਵਾ। ਉਹ ਘਰ ਵਾਲੇ ਨੂੰ ਆਇਆ ਕਹਿੰਦੀ ਵੀ ਤੁਸੀਂ ਤਿਆਰ ਨਹੀਂ ਹੋਏ ਜੀ। ਹੁਣ ਗਾੜੀ ਘਰ ਵਾਲੇ ਨੇ ਟੀਵੀ ਦੇ ਵਿੱਚ ਸਟੂਡੀਓ 'ਚ ਬਾਬਾ ਵੇਖ ਲਿਆ ਬੈਠਾ, ਉਹ ਆਂਦਾ ਅੱਜ ਫਲਾਨੇ ਰਾਸ਼ੀ ਵਾਲਾ ਬੰਦਾ ਇਸ ਰੰਗ ਦੀ ਗੱਡੀ ਨਾ ਲੈਣ ਜਾਵੇ। ਤੇ ਲਓ ਜੀ, ਉਹ ਘਰ ਵਾਲਾ ਕਹਿੰਦਾ ਨਾ ਨਹੀਂ ਨਹੀਂ ਗੱਡੀ ਅੱਜ ਨਹੀਂ ਲਿਆਉਣੀ, ਗੱਡੀ ਆਪਾਂ ਫੇਰ ਕਿਸੇ ਦਿਨ ਲੈ ਕੇ ਆਵਾਂਗੇ। ਹੁਣ ਬੱਚਿਆਂ ਨੇ ਵਿਚਾਰਿਆਂ ਨੇ ਛਾਲਾਂ ਮਾਰ ਮਾਰ ਕੇ ਸੋਫਿਆਂ ਦੀਆਂ ਚਾਦਰਾਂ ਇਕੱਠੀਆਂ ਕਰਤੀਆਂ ਸੀ ਵੀ ਲਓ ਜੀ ਅਸੀਂ ਗੱਡੀ ਲੈਣ ਚੱਲੇ ਹਾਂ। ਬੱਚਿਆਂ ਨੇ ਛਾਲਾਂ ਮਾਰ ਮਾਰ ਕੇ ਬੈੱਡ ਦੀਆਂ ਚਾਦਰਾਂ ਇਕੱਠੀਆਂ ਕਰਤੀਆਂ ਵੀ ਅਸੀਂ ਗੱਡੀ ਲੈਣ ਚੱਲੇ ਹਾਂ। ਉਹ ਘਰ ਵਾਲੇ ਨੇ ਟੀਵੀ ਲਾ ਲਿਆ, ਉਹ ਸਟੂਡੀਓ 'ਚ ਬੈਠੇ ਬਾਬੇ ਨੇ ਵਹਿਮ ਪਾਤਾ ਤੇ ਬੰਦਾ ਉੱਥੇ ਢੇਰੀ ਹੋ ਗਿਆ ਨਾ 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 ਮੈਂ ਗੱਡੀ ਅੱਜ ਨਹੀਂ ਲੈਣ ਜਾਣੀ। ਅੱਛਾ, ਬਾਬਾ ਜੀ ਨੇ ਇਹ ਨਹੀਂ ਦੱਸਿਆ ਵੀ ਜੇ ਤੁਸੀਂ ਗੱਡੀ ਲੈਣ ਦੀ ਤੇ ਫਿਰ ਕੀ ਹੋ ਜਾਊਗਾ, ਬਸ ਬਾਬਾ ਜੀ ਨੇ ਬਚਨ ਕਰਤਾ ਵੀ ਤੁਸੀਂ ਗੱਡੀ ਲੈਣ ਨਹੀਂ ਜਾਣੀ ਬਸ। ਇੱਕ ਬੇਨਤੀ ਹੋਰ ਕਰਾਂ ਜੀ, ਮੰਨ ਲਓ ਵਿਆਹ ਸ਼ਾਦੀ ਤੇ ਜਾਣਾ ਵਾ, ਵਿਆਹ ਜਾਣਾ ਵਾ, ਘਰ ਵਾਲੀ ਨੇ ਸ਼ੂਟ, ਘਰ ਵਾਲੀ ਨੇ ਕੱਪੜੇ ਮੈਚ ਕੀਤੇ ਆਪਣੇ ਘਰ ਵਾਲੇ ਦੀ ਸ਼ਰਟ ਦੇ ਨਾਲ। ਹੁਣ ਮੰਨ ਲਓ ਘਰ ਵਾਲੀ ਤਿਆਰ ਹੋ ਗਈ ਆ, ਘਰ ਵਾਲੇ ਦੀ ਵੀ ਸ਼ਰਟ ਪ੍ਰੈਸ ਕਰਤੀ ਉਹਨੇ। ਉਹ ਕਹਿੰਦੀ ਵੀ ਆਪਾਂ ਤਿਆਰ ਹੋ ਕੇ ਚੱਲੀਏ ਆਪਾਂ ਫਿਰ, ਆਂਦੀ ਮੈਂ ਤੇ ਤਿਆਰ ਹੋ ਗਈ, ਤੁਸੀਂ ਤਿਆਰ ਨਹੀਂ ਹੋਏ। ਹੁਣ ਉਹ ਉਹਨੇ ਸਟੂਡੀਓ 'ਚ ਬੈਠਾ ਬਾਬਾ ਵੇਖ ਲਿਆ ਵਾ, ਉਹ ਕਹਿਣ ਡਿਆ ਆਂਦਾ ਫਲਾਨੇ ਰਾਸ਼ੀ ਦਾ ਬੰਦਾ ਅੱਜ ਇਸ ਰੰਗ ਦੇ ਕੱਪੜੇ ਪਾ ਕੇ ਨਾ ਜਾਵੇ। ਅੱਛਾ, ਮਹਾਂਪੁਰਸ਼ਾਂ ਨੇ ਇੱਥੇ ਇਹ ਨਹੀਂ ਦੱਸਿਆ ਵੀ ਜੇ ਕੱਪੜੇ ਪਾ ਲਏ ਤੇ ਕੀ ਹੋਊਗਾ, ਬਸ ਬਾਬਾ ਜੀ ਨੇ ਬਚਨ ਕਰਤਾ ਜੀ। ਚਲੋ ਜੀ, ਉਹ ਘਰ ਵਾਲਾ ਕਹਿੰਦਾ ਨਾ ਨਹੀਂ ਨਹੀਂ ਸ਼ਰਟ ਨਾ ਹੋਰ ਕੋਈ ਪ੍ਰੈਸ ਕਰ, ਇਹ ਮੈਨੂੰ ਪਸੰਦ ਨਹੀਂ ਗੀ। ਹੁਣ ਇੱਕ ਬੇਨਤੀ ਕਰਾਂ, ਪਤਾ ਘਰ ਵਾਲੀ ਨੂੰ ਵੀ ਲੱਗ ਗਿਆ ਵਾ ਕਿ ਬੰਦਾ ਮੇਰਾ ਸਿਰੇ ਦਾ ਵਹਿਮੀ ਆ, ਕੀ ਕਰਾਂ ਹੁਣ ਮੈਂ। ਔਰ ਉਹ ਵੀ ਚੁੱਪ ਆ ਕਿ ਜੇ ਗਲ ਇਹੋ ਜਿਹਾ ਪਿਆ ਤੇ ਕੀ ਕੀ ਕੀਤਾ ਜਾਵੇ ਇਹਦਾ। ਸਾਧ ਸੰਗਤ ਜੀ, ਐਵੇਂ ਨਾ ਹਨੇਰਿਆਂ ਦੇ ਵਿੱਚ ਟੱਕਰਾਂ ਮਾਰੋ, ਬਾਣੀ ਖੁਦ ਪੜ੍ਹੋ, ਆਪ ਬਾਣੀ ਵਿਚਾਰੋ, ਇਤਿਹਾਸ ਪੜ੍ਹੀਏ ਆਪਾਂ ਆਪਣੇ, ਸਾਡੇ ਕਿੱਡੇ ਵੱਡੇ ਇਤਿਹਾਸ ਆ। ਬਾਕੀ ਮੈਂ ਐਂਡ ਤੇ ਜਿਹੜੇ ਮੇਰੇ ਨੌਜਵਾਨ ਵੀਰ, ਮੇਰੀਆਂ ਭੈਣਾਂ ਜਿਹੜੇ ਸਕੂਲਾਂ ਕਾਲਜਾਂ ਦੇ ਵਿੱਚ ਪੜ੍ਹਦੇ ਆ, ਉਹਨਾਂ ਨੂੰ ਮੈਂ ਬੇਨਤੀ ਕਰੂੰਗਾ ਵੀ ਐਵੇਂ ਆਪਣਾ ਸਮਾਂ ਖਰਾਬ ਕਰਕੇ ਆਹ ਮੇਰੀਆਂ ਭੈਣਾਂ ਬੈਠੀਆਂ, ਮੇਰੇ ਭਰਾ ਬੈਠੇ ਆ, ਹੱਥ ਜੋੜ ਕੇ ਬੇਨਤੀ ਕਰੂੰਗਾ ਕਿ ਐਵੇਂ ਆਪਣਾ ਸਮਾਂ ਅਵਾਰਾਗਰਦੀਆਂ ਕਰਨ ਦੇ ਵਿੱਚ ਨਾ ਲਾਇਓ, ਕਿਉਂਕਿ ਜਿਹੜਾ ਇਹ ਸਮਾਂ ਨਾ, ਇਹ ਬੜਾ ਇੱਕ ਕੀਮਤੀ, ਬੇਸ਼ੁਮਾਰ ਇਹ ਕੀਮਤੀ ਸਮਾਂ ਵਾ। ਇਹ ਸਮਾਂ ਇੱਕ ਵਾਰੀ ਲੰਘ ਗਿਆ ਨਾ, ਬਾਅਦ ਵਿੱਚ ਹੱਥ ਨਹੀਂ ਆਉਂਦਾ ਸਮਾਂ, ਤੇ ਬਾਅਦ ਵਿੱਚ ਪਛਤਾਉਣ ਦਾ ਕੋਈ ਫਾਇਦਾ ਨਹੀਂ ਗਾ। ਜੇਕਰ ਸਾਨੂੰ ਅੱਜ ਸਮਾਂ ਮਿਲਿਆ ਨਾ ਕਿ ਆਪਾਂ ਪੜ੍ਹ ਸਕਦੇ ਹਾਂ, ਤੇ ਆਪਾਂ ਪੜ੍ਹੀਏ ਅੱਜ। ਆ ਜਿਹੜਾ ਅਵਾਰਾਗਰਦੀਆਂ ਕਰਨੀਆਂ, ਬੁਲਟ 'ਤੇ ਚੜ੍ਹ ਕੇ ਗੇੜੀਆਂ ਮਾਰ ਲਈਆਂ, ਗੱਡੀ 'ਤੇ ਗੇੜੀਆਂ ਮਾਰ ਲਈਆਂ, ਅਵਾਰਾਗਰਦੀ ਕਰ ਲਈ, ਇਹ ਕੰਮਾਂ ਨੂੰ ਛੱਡ ਕੇ, ਹਾਂ ਜਿੱਥੇ ਤੁਹਾਨੂੰ ਲੋੜ ਆ ਕਿਤੇ ਜਾਣਾ ਪੈਣਾ ਵਾ, ਉੱਥੇ ਤੁਸੀਂ ਜਾਓ, ਆਪਣਾ ਕੰਮਕਾਰ ਕਰਕੇ ਫਿਰ ਵਿਹਲੇ ਹੋ ਕੇ ਆ ਕੇ ਪੜ੍ਹੋ। ਸਮਾਂ ਕੱਢੋ ਪੜ੍ਹਨ ਦਾ, ਬਾਕੀ ਸਮਾਂ ਆਪਣੇ ਕੋਲ ਸੀਮਿਤ ਆ।